ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। King Cheema double zero ਇੱਕੀ ਤੇ ਤੁਹਾਡਾ ਸਵਾਗਤ ਹੈ ਜੀ। ਅੱਜ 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 ਆਪਾਂ ਪਹੁੰਚੇ ਪਿੰਡ ਬਾਲੀਆਂ। ਪਿੰਡ ਬਾਲੀਆਂ ਦੇ ਵਿੱਚ ਪਹੁੰਚੇ ਆ ਵੀਰ ਜਗਸੀਰ ਲਵੇ। ਕੀ ਹਾਲ ਹੈ ਵੀਰੇ? ਠੀਕ ਹੋ ਜੀ?
ਬਹੁਤ ਵਧੀਆ, ਬਹੁਤ ਵਧੀਆ ਜੀ।
ਹੋਰ ਨਵੀਂ ਤਾਜੀ?
ਠੀਕ ਠੀਕ ਠਾਕ ਜੀ। ਚੜ੍ਹਦੀ ਕਲਾ।
ਤੇ ਵੀਰੇ ਆਪਾਂ ਤੁਹਾਨੂੰ ਪੁਰਾਣੀਆਂ ਤੇ ਨਵੀਆਂ ਟਰਾਲੀਆਂ ਦਿਖਾਵਾਂਗੇ, ਠੀਕ ਹੈ, ਸਸਤੇ ਭਾਅ ਦੀਆਂ, ਥੋੜ੍ਹੀਆਂ ਮਹਿੰਗੇ ਭਾਅ ਦੀਆਂ, ਜਾਇਜ਼ ਜਾਇਜ਼ ਵਿਚਾਲੇ ਜਿਹੜਾ ਆਪਣਾ ਜ਼ਿਮੀਂਦਾਰ ਆ, ਕਿਉਂਕਿ ਅੱਗੇ ਆਪਣਾ ਹੁਣ ਆ ਰਿਹਾ ਝੋਨੇ ਦਾ ਸੀਜ਼ਨ ਆ ਰਿਹਾ ਜੀਰੀ ਦਾ, ਠੀਕ ਹੈ ਜੀ। ਤੇ ਉਸ ਤੋਂ ਪਹਿਲਾਂ ਮੇਰੇ ਭਰਾ ਕੁਛ ਵੇਚਦੇ ਨੇ, ਕੁਛ ਖਰੀਦਦੇ ਨੇ, ਠੀਕ ਹੈ ਜੀ। ਤੇ ਉਹਨਾਂ ਵਾਸਤੇ ਆਪਾਂ ਵਧੀਆ ਤੋਂ ਵਧੀਆ ਹਾਲਾਤ ਦੀਆਂ ਟਰਾਲੀਆਂ ਲੈ ਕੇ ਆਏ ਹਾਂ। ਆਪਾਂ ਵੀਰੇ ਨਾਲ ਗੱਲਬਾਤ ਕਰਦੇ ਹਾਂ, ਟਰਾਲੀਆਂ ਦਾ ਮੁੱਲ ਪੁੱਛਦੇ ਹਾਂ, ਟਰਾਲੀਆਂ ਤੁਹਾਨੂੰ ਦਿਖਾਉਂਦੇ ਹਾਂ ਕੀ ਰੇਟ ਦੀਆਂ ਨੇ, ਠੀਕ ਹੈ ਜੀ। ਤੇ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ ਵੀਡੀਓ ਦੱਬ ਕੇ, ਠੀਕ ਹੈ। ਕਾਫੀ ਟਾਈਮ ਬਾਅਦ ਆਪਾਂ ਵੀਡੀਓ ਪਾ ਰਹੇ ਹਾਂ ਤੇ ਵੀਰੇ ਤੇ ਆਪਾਂ ਮੋਬਾਈਲ ਨੰਬਰ ਲਵਾਂਗੇ, ਠੀਕ ਹੈ, ਚੱਲਦੀ ਵੀਡੀਓ ਦੇ ਵਿੱਚ। ਤਾਂ ਆਪਾਂ ਤੁਹਾਨੂੰ ਟਰਾਲੀਆਂ ਦਿਖਾਉਂਦੇ ਹਾਂ, ਜ਼ਿਆਦਾ ਟਾਈਮ ਨਾ ਖਰਾਬ ਕਰੀਏ। ਵੀਰੇ ਟਰਾਲੀ ਇਹ ਦੱਸੋ, ਇਹਦਾ weight ਦੱਸੋ, ਸਾਰਾ ਕੁਝ ਦੱਸੋ ਜੀ।
ਇਹ ਵੀਰ ਜੀ ਗਿਆਰਾਂ ਸਾਢੇ ਛੇ ਟਰਾਲੀ ਹੈ ਜੀ।
ਅੱਛਾ ਜੀ,
ਸਾਰੀ ਟਾਟਾ ਦੇ ਮਾਲ ਚ ਹੈ ਜੀ ਇਹ।
ਠੀਕ ਹੈ ਜੀ।
ਪਿਓਰ ਤਾਰਾ ਬਿਲਗੇ ਦੀ ਬਣੀ ਹੋਈ ਹੈ ਜੀ।
ਅੱਛਾ ਜੀ,
ਹਾਂਜੀ ਹਾਂ, ਮੇਨ ਚਾਸੀ ਦਸ ਇੰਚੀ ਹੈ ਜੀ, ਇਹ ਚ ਬੱਤੇ ਚਾਰ ਇੰਚੀ ਨੇ ਜੀ।
ਇਹ ਨੂਰ ਮਹਿਲ ਦੀ ਬਣੀ ਹੋਈ ਹੈ, ਤਾਰਾ ਸਿੰਘ ਬਿਲਗੇ ਦੀ।
ਹਾਂਜੀ ਹਾਂਜੀ, ਤੇ ਪਿਓਰ ਹਿੱਸਾ ਰੇਲ ਦਾ ਜੀ ਇਹ ਚ।
ਅੱਛਾ ਜੀ, ਗਿਆਰਾਂ ਸਾਢੇ ਛੇ ਤੇ ਗਿਆਰਾਂ ਸਾਢੇ ਛੇ, ਤੇਈ ਕੁਇੰਟਲ weight ਆ।
ਹਾਂਜੀ, ਤੇਈ ਕੁਇੰਟਲ weight ਆ ਜੀ ਇਹ ਟਰਾਲੀ ਦਾ, ਗਿਆਰਾਂ ਸਾਢੇ ਛੇ, ਬੇਦਾਗ ਟਾਇਰ ਨੇ ਜੀ ਇਹ 'ਚ।
ਫਰਸ਼ ਦਿਖਾ ਦੇਣਾ ਵਿੱਚੋਂ, ਬਿਲਕੁਲ ਸਾਫ਼ ਹੈ, ਨਵੀਂ ਟਰਾਲੀ ਪਈ ਹੈ ਜੀ, ਠੀਕ ਹੈ ਜੀ। ਡਬਲ ਟਾਇਰ ਹੈ, ਬੇਦਾਗ ਟਾਇਰ ਨੇ। ਇਹਦਾ ਰੇਟ ਕੀ ਰੱਖਿਆ ਵੀਰੇ ਤੁਸੀਂ ਨੇ?
ਇਹਦਾ ਰੇਟ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਆ ਜੀ ਇਹਦਾ।
ਇੱਕ ਲੱਖ ਪਚਾਨਵੇਂ ਹਜ਼ਾਰ।
ਇਹਦੇ ਟਰਾਲੀ ਦੇ ਦੁਬਾਰੇ ਰੰਗ ਹੋ ਗਿਆ ਜੀ।
ਅੱਛਾ ਜੀ,
ਪਿਓਰ ਇਹ ਗਿਆਰਾਂ ਮਾਡਲ ਟਰਾਲੀ ਦੀ ਜੀ।
ਅੱਛਾ ਜੀ,
ਹਾਂਜੀ ਹਾਂ, ਪਿਓਰ ਤਾਰੇ ਬਿਲਗੇ ਦੀ ਬਣੀ ਹੋਈ ਐ, ਨਹੀਂ ਹੈਗਾ ਵੀ ਆਲੇ ਨੂੰ ਹੀ ਲਿਖਿਆ ਰੱਖਿਆ ਨਾ।
ਤਾਰਾ ਸਿੰਘ ਬਿਲਗਾ ਨੂਰ ਮਹਿਲ ਦੀ ਬਣੀ ਹੋਈ ਹੈ ਟਰਾਲੀ ਇਹ।
ਹਾਂਜੀ ਹਾਂਜੀ, ਬੈੱਡ ਪਿਆ ਹੈਗਾ ਜੀ।
ਬੈੱਡ ਬੈੱਡ ਕਿੰਨੇ ਫੁੱਟ ਆ ਜੀ?
ਬੈੱਡ ਦੇ ਨਾਲ ਦੋ ਨੇ ਜੀ, ਚਾਹੇ ਵਾਲਾ ਚਾਰ ਫੁੱਟਾ ਲੈ ਲੈ, ਚਾਹੇ ਤਿੰਨ ਫੁੱਟਾ ਲੈ ਲੈ ਜੀ, ਢਾਈ ਫੁੱਟਾ।
ਅੱਛਾ ਦੋ, ਅੱਛਾ ਅੱਛਾ, ਹੁਣ ਤੁਹਾਨੂੰ ਦੋ ਆਏ ਹੋਏ ਨੇ ਨਾਲ।
ਇੱਕ ਬੈੱਡ ਮਿਲੂ ਨਾਲ, ਜਿਹੜਾ ਮਰਜ਼ੀ ਲੈ ਲੈ ਜੀ। ਦੋ ਆਏ ਹੋਏ ਨੇ ਜੀ। ਹਾਂਜੀ, ਇੱਕ ਬੈੱਡ ਦੇਵਾਂਗੇ ਨਾਲ ਜੀ,
ਅੱਛਾ, ਦਊਗੇ ਇੱਕ ਬੈੱਡ, ਠੀਕ ਹੈ। ਇੱਕ ਬੈੱਡ ਚਾਹੇ ਚਾਰ ਲੈ ਲੈ, ਚਾਹੇ ਤਿੰਨ ਲੈ ਲੈ।
ਜਿਹੜਾ ਮਰਜ਼ੀ ਲੈ ਲਓ। ਹਾਂਜੀ,
ਬਸ ਸਾਢੇ ਬਾਈ ਕੁਇੰਟਲ weight ਹੈ, ਸਾਢੇ ਤੇਈ ਕੁਇੰਟਲ ਦੀ ਟਰਾਲੀ ਹੈ ਜੀ ਇਹ, ਠੀਕ ਹੈ ਜੀ।
ਸਾਢੇ ਤੇਈ ਜੀ। ਹਾਂਜੀ ਹਾਂਜੀ,
ਤਾਰਾ ਸਿੰਘ ਬਿਲਗੇ ਨੂਰ ਮਹਿਲ ਦੀ ਬਣੀ ਹੋਈ ਹੈ, ਇੱਕ ਲੱਖ ਪਚਾਨਵੇਂ ਹਜ਼ਾਰ ਰੇਟ ਹੈ। ਤੇ ਆਪਾਂ ਅੱਗੇ ਟਰਾਲੀ ਦੀ ਗੱਲ ਕਰੀਏ ਜੀ ਹੁਣ।
ਇਹ ਗਿਆਰਾਂ ਸਾਢੇ ਛੇ ਹੈ ਜੀ।
ਗਿਆਰਾਂ ਸਾਢੇ ਛੇ,
ਇਹ ਦਸ ਇੰਚੀ ਚਾਸੀ ਦੇ ਜੀ ਇਹ ਵੀ। ਇਹ ਨਵੀਂ ਟਰਾਲੀ ਹੈ ਜੀ, ਬਿਲਕੁਲ ਨਵੀਂ ਟਰਾਲੀ ਜੀ, ਡੇਢ ਦੇ ਮਾਲ ਚ ਹੈ ਜੀ ਇਹ।
ਠੀਕ ਹੈ ਜੀ, ਬਿਲਕੁਲ ਨਵੀਂ, ਠੀਕ ਹੈ ਜੀ।
ਤੇ ਇਹ ਡੇਢ ਲੱਖ ਰੁਪਏ ਰੇਟ ਹੈ ਜੀ ਇਹਦਾ।
ਡੇਢ ਲੱਖ, ਬਿਲਕੁਲ ਨਵੀਂ ਟਰਾਲੀ ਹੈ, ਅਨਟੱਚ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਡੇਢ ਲੱਖ ਰੁਪਇਆ ਰੇਟ ਹੈ ਇਹਦਾ ਹੈ ਜੀ।
ਹਾਂਜੀ,
ਤੇ ਬਿਲਕੁਲ ਨਵੀਂ ਟਰਾਲੀ ਹੈ। ਇਹ ਬਣੀ ਕਿੱਥੋਂ ਦੀ ਹੈ ਵੀਰੇ? ਇਹ
ਬਣੀ ਭਵਾਨੀਗੜ੍ਹ ਸੱਗੂਆਂ ਦੀ ਬਣੀ ਹੋਈ ਹੈ ਜੀ।
ਸੱਗੂ ਵਾਲਿਆਂ ਦੀ ਬਣੀ ਹੋਈ ਹੈ, ਭਵਾਨੀਗੜ੍ਹ ਸੱਗੂ ਆ ਦੇਖ ਲਈ, ਠੀਕ ਹੈ ਜੀ। ਡੇਢ ਲੱਖ ਰੁਪਇਆ ਰੇਟ ਆ, ਸਾਢੇ ਗਿਆਰਾਂ ਜੈਕ ਵਾਲੀ ਹੈ ਜੀ।
ਹਾਂਜੀ ਹਾਂਜੀ, ਜੈਕ ਵਾਲੀ ਜੀ।
ਵਿੱਚੋਂ ਦੇਖ ਲਓ ਵੀਰੇ, ਨਵੀਂ ਟਰਾਲੀ ਹੈ, ਵਿੱਚੋਂ ਫਰਸ਼ ਤੁਹਾਨੂੰ ਪਤਾ ਹੀ ਹੈ ਜੀ, ਠੀਕ ਹੈ ਜੀ। ਜਾਲੀ ਜੋਲੀ ਲੱਗੀ ਹੋਈ ਹੈ ਬੈੱਡ ਤੇ। weight ਕਿੰਨਾ ਵੀਰੇ ਇਹਦਾ?
ਇਹ ਚ ਉੱਨੀ ਕੁਇੰਟਲ weight ਆ ਜੀ।
ਉੱਨੀ ਕੁਇੰਟਲ weight, tyre ਬੇਦਾਗ ਨੇ, ਠੀਕ ਹੈ ਜੀ।
ਬੇਦਾਗ ਜੀ, ਬੇਦਾਗ। ਹਾਂਜੀ, ਇਹ ਆ ਗਈ ਸਤਵੰਤ ਦੀ ਬਣੀ ਹੋਈ ਜੀ।
ਤੇ ਅੱਛਾ ਜੀ, ਇਹ ਵੀ ਨਵੀਂ ਹੈ ਟਰਾਲੀ ਬਿਲਕੁਲ,
ਹਾਂਜੀ, ਨਵੀਂ ਟਰਾਲੀ ਜੀ, ਇਹ ਵੀਹ ਪਲੱਸ weight ਆ ਜੀ ਇਹ ਚ।
ਠੀਕ ਹੈ ਜੀ,
ਤੇ ਸਾਢੇ ਤਿੰਨ ਫੁੱਟਾ ਬੈੱਡ ਆ ਜੀ ਇਹਦਾ।
ਠੀਕ ਹੈ ਜੀ।
ਇਹ ਇੱਕ ਲੱਖ ਪਝੱਤਰ ਹਜ਼ਾਰ ਦੀ ਹੈ ਜੀ।
ਇੱਕ ਲੱਖ ਪਝੱਤਰ ਹਜ਼ਾਰ ਦੀ, ਸਾਢੇ ਤਿੰਨ ਫੁੱਟਾ ਬੈੱਡ ਹੈ, ਵੀਹ ਪਲੱਸ weight, tyre ਬੇਦਾਗ ਨੇ, ਬੇਦਾਗ ਟਾਇਰ ਨੇ, ਠੀਕ ਹੈ ਜੀ।
ਹਾਂਜੀ, ਬੇਦਾਗ ਜੀ, ਬੇਦਾਗ ਟਾਇਰ।
ਬਿਲਕੁਲ ਨਵੀਂ ਟਰਾਲੀ ਹੈ ਜੀ ਇਹ। ਇਹ ਸਤਵੰਤ ਕਿਹਦੀ ਬਣੀ ਹੋਈ ਹੈ?
ਸਤਵੰਤ ਜੀ।
ਸਤਵੰਤ ਭਵਾਨੀਗੜ੍ਹ ਦੀ।
ਹਾਂਜੀ ਹਾਂਜੀ, ਪਝੱਤਰ ਹਜ਼ਾਰ ਰੁਪਏ, ਦਸ ਨਟੀ ਹੱਬ ਆ ਜੀ ਇਹ ਚ।
ਤੇ ਇਹਦਾ ਮੁੱਲ ਇੱਕ ਲੱਖ ਪਝੱਤਰ ਹਜ਼ਾਰ ਰੁਪਏ, ਦਸ ਨਟੀ ਹੱਬ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਬੇਦਾਗ ਟਾਇਰ ਨੇ ਜੀ।
ਰੀਜਨਲ ਸਤਵੰਤ ਦੋ ਫਾਰ ਡਾਲਾ ਜੀ ਇਹਦਾ।
ਅੱਛਾ, ਟਰਾਲਾ ਵੀਰੇ ਦੇਖ ਲਓ, ਦੋ ਫਾਰ ਟਰਾਲਾ ਲਾਇਆ ਹੋਇਆ, ਡਾਲਾ ਲਾਇਆ ਹੋਇਆ ਇਹਨੂੰ, ਠੀਕ ਹੈ ਜੀ।
ਰੀਜਨਲ ਸਤਵੰਤ ਦੀ ਬਣੀ ਹੋਈ ਹੈ ਟਰਾਲੀ ਜੀ।
ਦੋਨੇ ਪਾਸੇ ਖੁੱਲਦਾ, ਵਿਚਾਲੋਂ ਵੀ ਖੁੱਲਦਾ, ਥੱਲੇ ਨਾਲ ਵੀ ਖੁੱਲਦਾ ਇਹ। ਇੱਕ ਲੱਖ ਪਝੱਤਰ ਹਜ਼ਾਰ ਮੁੱਲ ਪਾਇਆ ਵੀਰ ਨੇ, ਠੀਕ ਹੈ ਜੀ। ਬਾਕੀ ਫੋਨ ਤੇ ਵੀਰੇ ਤੁਸੀਂ ਕੰਟੈਕਟ ਕਰ ਲਿਓ। ਕਈ ਵੀਰ ਕਹਿ ਦਿੰਦੇ ਨੇ ਰੇਟ ਬਹੁਤ ਪਾਏ ਹੋਏ ਨੇ। ਵੀਰੇ ਟਰਾਲੀਆਂ ਨਵੀਆਂ ਨੇ, ਬਿਲਕੁਲ ਬੇਦਾਗ ਟਰਾਲੀਆਂ ਨੇ, ਬਿਲਕੁਲ ਘੱਟ ਚੌਵੀ ਮਾਡਲ ਟਰਾਲੀਆਂ ਨੇ।
ਬਾਕੀ ਹੈਵੀ ਟਰਾਲੀਆਂ ਨੇ ਜੀ, ਉਹ ਨਹੀਂ ਹੈਗੀਆਂ ਨਾ।
ਬਾਕੀ weight ਤੇ ਗੱਲ ਪਤਾ ਕੀ ਹੈ, ਡਿਪੈਂਡ weight ਤੇ ਆ ਕੇ ਕਰਦੀ ਹੈ। ਕੋਈ ਸੋਲਾਂ ਕੁਇੰਟਲ ਦੀ ਟਰਾਲੀ ਹੁੰਦੀ ਹੈ ਹਨਾ, ਉਹਦਾ ਅਗਲਾ ਦੋ ਲੱਖ ਮੰਗੀ ਜਾਂਦਾ, ਪੌਣੇ ਦੋ ਲੱਖ ਮੰਗੀ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਹੁਣ ਹੈਗੇ ਆ ਵੀਹ ਕੁਇੰਟਲ ਪਲੱਸ ਨੇ, ਉਹ ਤੇਈ ਕੁਇੰਟਲ ਪਲੱਸ ਖੜੀ ਹੈ ਮੂਹਰੇ, ਜਿਹਦਾ ਇੱਕ ਲੱਖ ਪਚਾਨਵੇਂ ਹਜ਼ਾਰ ਮੰਗਿਆ। ਹੈਗੀ ਵੀ ਤਾਰਾ ਸਿੰਘ ਬਿਲਗੇ ਦੀ ਆ, ਉਹਦਾ ਨਾਂ ਵਿਕਦਾ, ਉਹਦਾ ਨਾਮ ਵੀ ਵਿਕਦਾ ਵੀਰੇ, ਨਾਂ ਵੀ ਵਿਕਦਾ ਉਹਨਾਂ ਦਾ, ਨੌ ਹੀ ਦਸ ਪੰਦਰਾਂ ਹਜ਼ਾਰ ਵੀਹ ਹਜ਼ਾਰ ਰੁਪਏ ਉਹੀ ਮਹਿੰਗੀ ਹੋ ਜਾਂਦੀ ਹੈ ਨੌ ਦੇ ਹਿਸਾਬ ਨਾਲ ਤਾਰਾ ਸਿੰਘ ਬਿਲਗੇ ਦੀ ਉਹਦਾ।
ਬਾਕੀ ਉਹ ਚ ਜੈਕ ਵੀ ਤੀਹ ਟਨ ਵਾਲਾ ਜੀ। ਹਾਂਜੀ ਹਾਂ, ਨੌ ਵੀ ਵਿਕਦਾ ਜੀ। ਹਾਂਜੀ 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 ਹਾਂਜੀ।
ਤੇ ਆਹ ਟਰਾਲੀ ਵੀਰੇ ਸੋਲਾਂ ਸੱਤ,
ਇਹ ਆ ਗਈ ਸੋਲਾਂ ਸੱਤ ਜੀ। ਹਾਂਜੀ ਹਾਂਜੀ।
ਇਹ weight ਵੂਟ ਕੀ ਹਿਸਾਬ ਕਿਤਾਬ ਆ, ਨਵੀਂ ਹੈ ਕਿ ਕਿੰਨਾ ਮਾਡਲ ਹੈ ਇਹ?
ਇਹ ਚ weight ਮਾਡਲ ਚੌਵੀ ਤੇਈ ਦੇ ਐਂਡ ਚ ਬਣੀ ਹੋਈ ਹੈ ਜੀ ਇਹ, ਤੇ ਸਤਾਈ ਪਲੱਸ weight ਆ ਜੀ ਇਹ ਚ।
ਅੱਛਾ ਜੀ, ਸਤਾਈ ਪਲੱਸ weight ਹੈ,
ਹਾਂਜੀ, ਤੇ ਦਸ ਇੰਚੀ ਚਾਸੀ ਆ ਜੀ, ਛੇ ਇੰਚੀ ਹਿੱਸਾ ਰੇਲ ਦਾ, ਥੱਲੇ ਕੈਂਚੀ ਵਗੈਰਾ ਸਪੋਰਟਾਂ ਸਪਾਟਾਂ ਸਾਰਾ ਕੁਝ ਲੱਗਿਆ ਹੋਇਆ ਜੀ।
ਠੀਕ ਹੈ ਜੀ। ਆਪਾਂ ਦਿਖਾ ਦਿੰਦੇ ਹਾਂ ਜੀ ਤੁਹਾਨੂੰ।
ਹਾਂਜੀ ਹਾਂ।
ਆਹ ਦੇਖ ਲਓ ਵੀਰੇ, ਸਪੋਰਟਾਂ, ਰੇਲ ਦਾ ਹਿੱਸਾ ਲੱਗਿਆ ਹੋਇਆ ਜੀ ਥੱਲੇ, ਠੀਕ ਹੈ ਜੀ। ਆਹ ਦੇਖ ਲਓ ਰੇਲ ਦਾ ਹਿੱਸਾ ਤੇ ਕੈਂਚੀ ਦੀਆਂ ਸਪੋਰਟਾਂ ਲੱਗੀਆਂ ਹੋਈਆਂ ਨੇ ਇਹਨੂੰ, ਟਾਇਰ ਬੇਦਾਗ।
ਬਾਕੀ ਐਂਗਲ ਉਂਗਲ ਸਾਰੀ ਟਾਟਾ ਦੀ ਲੱਗੀ ਹੋਈ ਹੈ ਜੀ।
ਵਿੱਚੋਂ ਦਿਖਾ ਦਿੰਦੇ ਹਾਂ ਫਰਸ਼ ਵਗੈਰਾ ਬਿਲਕੁਲ ਸਾਫ਼ ਪਿਆ, ਨਵਾਂ ਫਰਸ਼ ਪਿਆ ਜੀ, ਠੀਕ ਹੈ ਜੀ। ਜਾਲੀ ਵਗੈਰਾ ਲੱਗੀ ਹੋਈ ਹੈ ਇਹਨੂੰ। ਸੋਲਾਂ ਸੱਤ, ਸੋਲਾਂ ਸੱਤ ਦੀਆਂ, ਸੋਲਾਂ ਸੱਤ
ਸੋਲਾਂ ਸੱਤ ਜੀ, ਸਾਢੇ ਤਿੰਨ ਫੁੱਟਾ ਬੈੱਡ, ਚਾਰੇ ਪਾਸੇ ਜਾਲੀ ਜੀ, ਡਾਲਾ ਵੀ ਤਾਂ ਤਿੰਨ ਪਾਸੇ ਨੂੰ ਖੁੱਲਦਾ ਜੀ।
ਚਾਰੇ ਪਾਸੇ। ਅੱਛਾ, ਤਿੰਨ ਪਾਸੇ ਡਾਲਾ ਖੁੱਲਦਾ, ਬਿਲਕੁਲ ਹੁੱਕ ਦੇ ਵਿੱਚ ਬਣੀ ਹੋਈ ਹੈ, ਸੋਲਾਂ ਸੱਤ ਦੀ ਹੈ ਜੀ ਇਹ।
ਹਾਂਜੀ ਹਾਂ,
ਤੇ ਸਤਾਈ ਕੁਇੰਟਲ weight ਹੈ ਇਹਦਾ ਹਨਾ।
ਤਿੰਨ ਇੰਚੀ ਹੁੱਕਾ ਜੀ। ਹਾਂਜੀ ਹਾਂਜੀ।
ਤੇ ਇਹਦਾ ਰੇਟ ਕੀ ਰੱਖਿਆ ਵੀਰੇ ਤੁਸੀਂ ਨੇ?
ਇਹਦਾ ਰੇਟ ਦੋ ਲੱਖ ਅੱਸੀ ਹਜ਼ਾਰ ਰੁਪਈਆ ਜੀ, ਅੱਸੀ ਹਜ਼ਾਰ ਰੁਪਏ ਰੇਟ।
ਦੋ ਲੱਖ ਅੱਸੀ ਹਜ਼ਾਰ ਰੁਪਇਆ ਰੇਟ ਰੱਖਿਆ, ਠੀਕ ਹੈ। ਬਾਕੀ ਮੌਕੇ ਤੇ ਮਾੜਾ ਮੋਟਾ ਕਰੋਗੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਬੰਦਾ ਹੁੰਦਾ।
ਚਲੋ ਮਾੜਾ ਮੋਟਾ ਹੋ ਜੂ, ਕੋਈ ਗੱਲ ਨਹੀਂ। ਉਹਨੂੰ ਪੰਜ ਹਜ਼ਾਰ ਜਮਾ ਲੈਸ ਕਰ ਦਾਂਗੇ ਜੀ।
ਲਓ ਜੀ, ਪੰਜ ਹਜ਼ਾਰ ਰੁਪਇਆ ਵੀਰੇ ਵੀਡੀਓ ਦੇਖ ਕੇ ਜੇ ਅਗਲਾ ਕਹੂੰਗਾ ਵੀਡੀਓ ਸ਼ੇਅਰ ਕਰਦਾ ਤਾਂ ਵੀਡੀਓ ਦੇਖ ਕੇ ਬੰਦਾ ਵੀਰ ਲਵੇ ਆਊਂਗਾ ਤਾਂ ਪੰਜ ਹਜ਼ਾਰ ਰੁਪਇਆ ਰੇਟ। ਵੀਡੀਓ ਤੁਸੀਂ ਸ਼ੇਅਰ ਕਰਕੇ ਬਾਈ ਨੂੰ ਦਿਖਾ ਦਿਓ ਤਾਂ ਆਪਣਾ ਨਾਮ ਦੱਸ ਦਿਓ ਕਿ ਮੈਂ ਵੀਡੀਓ ਦੇਖ ਕੇ ਆਇਆ ਵੀਰੇ, ਪੰਜ ਹਜ਼ਾਰ ਰੁਪਇਆ ਤੁਹਾਨੂੰ ਸਿੱਧੀ ਸੌਦਾ ਹੋਣ ਤੋਂ ਬਾਅਦ ਲੈਸ ਮਿਲ ਜੂਗੀ। ਆਹ ਕੁਛ ਹੋ ਸਕਦਾ ਵੀਰੇ, ਠੀਕ ਹੈ ਜੀ। ਆਈ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਟਰਾਲੀ ਉਹ ਬਾਹਰ ਜਿਹੜੀ ਖੜੀ ਹੈ ਵੀਰੇ, ਬਿਲਕੁਲ ਨਵੀਆਂ ਟਰਾਲੀਆਂ ਹੁੰਦੇ ਨੇ ਵੀਰੇ ਲਵੇ, ਠੀਕ ਹੈ ਜੀ। ਨਵੀਆਂ ਪੁਰਾਣੀਆਂ ਸਾਰੇ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਟਰਾਲੀ ਮਿਲੂਗੀ ਵੀਰੇ ਲਵੇ, ਠੀਕ ਹੈ। ਬਾਕੀ ਆਪਾਂ ਨੰਬਰ ਲੈਂਦੇ ਹਾਂ, ਮੋਬਾਈਲ ਨੰਬਰ ਆਪਾਂ ਵਿੱਚ ਵੀਡੀਓ ਦੇ ਵਿੱਚ ਸ਼ੇਅਰ ਵੀ ਕਰਾਂਗੇ ਜੀ। ਤੇ ਜਿਹੜਾ ਭਰਾ ਮੇਰਾ ਵੀਡੀਓ ਦੇਖ ਕੇ ਇਹਨਾਂ ਲਵੇ ਆਊਗਾ, ਉਹਨੂੰ ਸ਼ੇਅਰ ਕਰਕੇ ਆਊਗਾ, ਉਹਨੂੰ ਪੰਜ ਹਜ਼ਾਰ ਰੁਪਈਆ ਸੌਦਾ ਹੋਣ ਤੋਂ ਬਾਅਦ ਪੰਜ ਹਜ਼ਾਰ ਰੁਪਈਆ ਆਪਣਾ ਵੀਡੀਓ ਸ਼ੇਅਰ ਦੇਖ ਕੇ ਆਉਂਦਾ ਤਾਂ ਸ਼ੇਅਰ ਕਰਕੇ ਆਉਂਦਾ, ਉਹਨੂੰ ਪੰਜ ਹਜ਼ਾਰ ਰੁਪਈਆ ਵੀਡੀਓ ਪਿੱਛੇ ਲੈਸ ਆ ਸੌਦੇ 'ਚ, ਠੀਕ ਹੈ ਵੀਰੇ। ਤੇ ਆਪਾਂ ਵੀਰੇ ਕਿੰਨੇ ਫੁੱਟ ਦੀ ਟਰਾਲੀ ਹੈ ਇਹ?
ਵੀਰ ਜੀ ਇਹ ਸੋਲਾਂ ਸੱਤ ਆ ਜੀ।
ਅੱਛਾ ਜੀ, ਸੋਲਾਂ ਸੱਤ ਕਿੱਥੋਂ ਦੀ ਬਣੀ ਹੋਈ ਹੈ ਵੀਰੇ ਇਹ?
ਹਾਂਜੀ ਹਾਂਜੀ। ਇਹ ਦੇਵੀਗੜ੍ਹ ਸਾਈਡ ਗਿਆਨ ਮਿਸਤਰੀ ਦੀ ਬਣੀ ਹੋਈ ਹੈ ਟਰਾਲੀ ਜੀ।
ਅੱਛਾ ਜੀ, ਟੈਂਕੀ ਟੁੰਕੀ ਲੱਗੀ ਹੋਈ ਹੈ ਨਾਲ ਹੈ, ਟਾਇਰ ਜਮਾ ਬਿਲਕੁਲ ਨਵੇਂ ਪਏ ਨੇ ਟਾਇਰ ਤਾਂ,
ਹਾਂਜੀ ਹਾਂ, ਸਾਰਾ ਬਹੁਤ ਸੋਹਣੀ ਬਣੀ ਹੋਈ ਹੈ ਜੀ। ਚਾਸੀ ਪੋਲੋ ਦੇ ਟਾਇਰ ਨੇ ਜਮਾਂ ਨਵੇਂ ਜੀ। ਇਹ ਵੀਹ ਮਾਡਲ ਟਰਾਲੀ ਹੈ, ਵੀਹ ਮਾਡਲ ਦੇ ਟਾਇਰ ਨੇ ਜੀ।
ਠੀਕ ਹੈ ਜੀ। ਅੱਛਾ ਜੀ,
ਹਾਂਜੀ ਹਾਂ, ਉਨਤਾਲੀ ਕੁਇੰਟਲ weight ਆ ਜੀ ਟਰਾਲੀ ਦਾ ਇਹਦਾ, ਇੱਕ ਘੱਟ ਚਾਲੀ, ਉਨਤਾਲੀ ਕੁਇੰਟਲ।
ਚਾਲੀ ਕੁਇੰਟਲ ਬੈੱਡ ਸਮੇਤ, ਟਾਇਰਾਂ ਸਮੇਤ ਚਾਲੀ ਲਾ ਲਓ ਤੁਸੀਂ, ਚਾਲੀ ਕੁਇੰਟਲ ਦੀ ਮੰਨੋ, ਉਨਤਾਲੀ ਚਾਲੀ ਚ ਫਰਕ ਕੀ ਰਹਿ ਗਿਆ ਹੁਣ।
ਹਾਂਜੀ ਹਾਂਜੀ, ਬਿਲਕੁਲ ਟਾਇਰਾਂ ਦੇ ਜਹਾਜ਼ੀ ਫਰਸ਼ ਆ ਜੀ ਇਹ 'ਚ। ਹਾਂਜੀ ਹਾਂਜੀ ਹਾਂਜੀ।
ਚਾਲੀ ਕੁਇੰਟਲ ਉਨਤਾਲੀ ਕੁਇੰਟਲ ਦੀ ਟਰਾਲੀ ਹੈ ਵੀਰੇ, ਸੋਲਾਂ ਸੱਤ ਦੀ, ਠੀਕ ਹੈ ਜੀ। ਗਾਟਾ ਬਹੁਤ ਲੰਮਾ, ਬਾਈ ਕਹਿੰਦਾ ਫੋਰ ਬਾਈ ਫੋਰ ਪਿੱਛੇ ਚੱਲਦੀ ਸੀ ਟਰਾਲੀ ਇਹ। ਟਰਾਲੀ ਹੈਵੀ ਬਹੁਤ, ਦੇਖਣ ਨੂੰ ਬਹੁਤ ਹੈਵੀ ਲੱਗ ਰਹੀ ਹੈ।
ਤੇ ਵੀਰੇ ਇਹਦਾ ਰੇਟ ਕੀ ਰੱਖਿਆ ਤੁਸੀਂ ਨੇ ਫਿਰ?
ਇਹਦਾ ਰੇਟ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਆ ਜੀ ਇਹਦਾ।
ਤਿੰਨ ਲੱਖ ਪਚਾਨਵੇਂ ਹਜ਼ਾਰ, ਜਿਵੇਂ ਦਾ weight ਆ ਉਵੇਂ ਦਾ ਰੇਟ ਹੈ।
ਹਾਂਜੀ ਹਾਂਜੀ, ਫਿਰ ਟਾਇਰ ਵੀ ਬਿਲਕੁਲ ਨਵੇਂ ਆ ਗਏ ਜੀ, ਫਰਸ਼ ਵੀ ਜਹਾਜ਼ੀ ਆ ਗਿਆ ਨਾ, ਇਹ 'ਚ ਹਿੱਸਾ ਵੀ ਅੱਠ ਇੰਚੀ ਮੋਟਾ ਜੀ ਰੇਲ ਦਾ।
ਹੂੰ, ਅੱਛਾ ਜੀ, ਦੇਖ ਲਓ ਬਾਈ ਜੀ, ਹਿੱਸਾ ਹੀ ਬਾਹਲਾ ਤਗੜਾ ਲਾ ਰੱਖਿਆ ਥੱਲੇ, ਹਿੱਸਾ ਬਹੁਤ ਡਬਲ ਲੱਗਿਆ।
ਹਾਂਜੀ ਹਾਂ, ਪਿਓਰ ਹਿੱਸਾ ਜੀ ਰੇਲ ਦਾ ਨਾ,
ਜੈਕ ਵਾਲੀ ਟਰਾਲੀ ਹੈ ਇਹ, ਡਬਲ ਜੈਕ ਲੱਗਿਆ ਹੋਇਆ, ਠੀਕ ਹੈ।
ਡਬਲ ਜੈਕ ਜੀ,
ਸੋਲਾਂ ਸੱਤ ਦੀ।
ਦੋ ਥਾਵਾਂ ਇਹਦਾ ਬੈੱਡ ਖੁੱਲਦਾ ਜੀ,
ਦੋ ਥਾਂ ਕਿਵੇਂ?
ਦੋ ਦੋ ਵਿਚਾਲੇ ਜੋੜ।
ਅੱਛਾ, ਡਬਲ ਆ ਵਿੱਚੋਂ, ਠੀਕ ਹੈ, ਸਮਝ ਗਿਆ ਮੈਂ, ਉਹਰੇ ਜੋੜ ਪੈ ਗਿਆ ਆ ਕੇ, ਠੀਕ ਹੈ।
ਹਾਂ ਜੀ ਹਾਂ ਹਾਂ, ਪਿੱਛੇ ਦੀ ਫਰਸ਼ ਵੀ ਦੋ।
ਮਾ ਅੱਧਾ ਬਿੱਟ ਮਗਰੋਂ ਖੁੱਲਦਾ, ਅੱਧਾ ਬਿੱਟ ਮੂਹਰੋਂ ਖੁੱਲਦਾ, ਠੀਕ ਹੈ ਜੀ। ਵਿੱਚੋਂ ਆਪਾਂ ਫਰਸ਼ ਦਿਖਾ ਦਿੰਦਾ ਤੁਹਾਨੂੰ ਟਰਾਲੀ ਦਾ।
ਹੂੰ
ਤੇ ਮਗਰਲਾ ਵੀਰੇ ਵੰਗਾ ਵਗੈਰਾ ਸਾਰਾ ਕੁਝ ਹੈਗਾ ਜੀ?
ਬਾਈ ਜਿਵੇਂ ਖੜੀ ਹੈ ਜੀ,
ਹੂੰ, ਜਹਾਜੀ ਫਰਸ਼ ਹੈ ਵੀਰੇ, ਦੇਖ ਲਓ ਵਿੱਚੋਂ ਬਿਲਕੁਲ ਸਾਫ਼ ਪਿਆ, ਠੀਕ ਹੈ। ਤੇ ਤਿੰਨ ਲੱਖ ਕਿੰਨਾ ਰੇਟ ਪਾਇਆ ਇਹਦਾ?
ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ ਜੀ ਇਹਦਾ।
ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਇਆ ਰੇਟ ਆ, ਉਨਤਾਲੀ ਕੁਇੰਟਲ ਟਰਾਲੀ ਹੈ ਵੀਰੇ। ਬਾਕੀ ਤੁਸੀਂ ਵੀਰ ਦਾ ਆਪਾਂ ਕੰਟੈਕਟ ਨੰਬਰ ਦਵਾਂਗੇ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਲਿਓ, ਰੇਟ ਤੁਸੀਂ ਆਪ ਸੈੱਟ ਕਰ ਲਿਓ ਵੀਰੇ, ਕਿਉਂਕਿ ਮੰਗਣਾ ਇਹਨਾਂ ਨੇ, ਆਪਾਂ ਤਾਂ ਵੀਡੀਓ ਬਣਾ ਕੇ ਪਾਉਣੀ ਆ, ਠੀਕ ਹੈ ਵੀਰੇ। ਤੇ ਸਤਵੰਤ ਦੀ ਬਾਰਾਂ ਸਾਢੇ ਛੇ ਦੀ।
ਇਹ ਆ ਗਈ ਬਾਰਾਂ ਸਾਢੇ ਛੇ ਜੀ, ਸਾਰਾ ਮਾਲ ਟਾਟਾ ਦਾ ਜੀ, ਬੈੱਡ ਤੋਂ ਲਾ ਕੇ ਜੀ A to Z ਮਾਲ ਟਾਟਾ ਦਾ ਜੀ, ਪੰਜ ਐਮ ਦਾ ਫਰਸ਼, ਮੋਟਾ ਜੈਕ ਆ ਜੀ ਇਹ 'ਚ ਤੀਹ ਟਨ ਵਾਲਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਭਵਾਨੀਗੜ੍ਹ ਸਤਵੰਤ ਦੀ ਦੋ ਹਜ਼ਾਰ ਚੌਵੀ ਮਾਡਲ ਆ।
ਹਾਂਜੀ ਹਾਂਜੀ, ਬੇਦਾਗ ਜੀ, ਬੇਦਾਗ ਟਾਇਰ ਨੇ ਜੀ, ਜੈਕ ਵੀ ਮੋਟਾ ਤੀਹ ਟਨ ਵਾਲਾ ਜੈਕ ਆ ਜੀ ਇਹ 'ਚ।
ਟਾਇਰ ਬੇਦਾਗ ਨੇ ਵੀਰੇ, ਜੈਕ ਵਾਲੀ ਬਾਰਾਂ ਸਾਢੇ ਛੇ। ਅੱਛਾ ਜੀ, ਬਾਰਾਂ ਸਾਢੇ ਛੇ,
ਹਾਂਜੀ ਹਾਂ, ਬਾਰਾਂ ਸਾਢੇ ਛੇ, ਤੇਈ ਕੁਇੰਟਲ weight ਆ ਜੀ ਇਹ 'ਚ ਟਰਾਲੀ 'ਚ।
ਤੇਈ ਕੁਇੰਟਲ weight ਹੈ। ਇਹਦਾ ਫਿਰ ਰੇਟ ਕੀ ਰੱਖਿਆ ਤੁਸੀਂ?
ਹਾਂਜੀ ਹਾਂਜੀ, ਇਹਦਾ ਦੋ ਲੱਖ ਪੱਚੀ ਹਜ਼ਾਰ ਰੁਪਏ ਰੇਟ ਆ ਜੀ।
ਦੋ ਲੱਖ ਪੱਚੀ ਹਜ਼ਾਰ ਰੁਪਇਆ ਤੇਈ ਕੁਇੰਟਲ ਦਾ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਬਿਲਕੁਲ ਮੂਰੀ ਨਰੋਈ ਟਰਾਲੀ ਹੈ,
ਪੂਰੀ ਹੈਵੀ ਟਰਾਲੀ ਹੈ, ਤਿੰਨ ਇੰਚੀ ਹੁੱਕ ਆ ਜੀ ਟਰਾਲੀ 'ਚ।
ਤਿੰਨ ਇੰਚੀ ਹੁੱਕ ਹੈ, ਹੁੱਕ ਵੀ ਦਿਖਾ ਦਈਏ ਬਈ ਆਪਾਂ, ਠੀਕ ਹੈ ਜੀ।
ਹਾਂਜੀ ਹਾਂ,
ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਬਾਈ ਦਾ ਆਪਾਂ ਨੰਬਰ ਦਵਾਂਗੇ, ਤੁਸੀਂ ਕੰਟੈਕਟ ਕਰਕੇ ਜੇ ਕਿਸੇ ਮੇਰੇ ਭਰਾ ਦਾ ਸੌਦਾ ਭਿੜਦਾ ਹੋਇਆ ਤਾਂ ਸੌਦਾ ਕਰਿਓ ਵੀਰੇ, ਠੀਕ ਹੈ ਜੀ। ਤੇ ਆਹ ਟਰੈਕਟਰ ਵੀਰੇ?
ਇਹ ਟਰੈਕਟਰ ਦੋ ਹਜ਼ਾਰ ਦੋ ਮਾਡਲ ਜੀ, ਤਿੰਨ ਦੀ ਕਾਪੀ ਹੈ ਜੀ ਇਹਦੀ,
ਅੱਛਾ, ਦੋ ਹਜ਼ਾਰ ਦੋ ਹਜ਼ਾਰ ਦੋ ਮਾਡਲ, ਇੰਜਨ ਗੇਅਰ ਦਾ ਕਿਵੇਂ?
ਪੂਰਾ ਟੌਪ ਜਿੰਨਾ ਕਹਿ ਦੋ ਜੀ, ਪੂਰਾ ਪੂਰਾ ਜੀ ਪੂਰਾ, ਜਮੀ ਬਲੋ ਸਲੋ ਨਹੀਂ ਕਹੀ ਜੀ ਵੀ ਹੁੰਦੀ ਹੈ ਜੀ।
ਬਿਲਕੁਲ ਨਵਾਂ ਇੰਜਨ ਗੇਅਰ ਕਰਾਇਆ ਹੋਇਆ। ਅੱਛਾ ਜੀ, ਟਾਇਰ ਮੂਹਰਲੇ ਹੈਗੇ ਨੇ ਤੀਹ ਪੈਂਤੀ ਪੈਸੇ, ਮਗਰਲੇ ਹੈਗੇ ਨੇ ਅੱਸੀ ਪਚਾਸੀ ਪੈਸੇ, ਠੀਕ ਹੈ ਜੀ।
ਹਾਂਜੀ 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 ਹਾਂਜੀ, ਸਾਰਾ ਓਰੀਜਨਲ ਟਰੈਕਟਰ ਹੈ ਜੀ,
ਦੋ ਹਜ਼ਾਰ ਦੋ ਮਾਡਲ ਦਾ, ਇੰਜਨ ਗੇਅਰ ਦਾ ਬਾਈ ਕਹਿੰਦਾ ਜਮਾ ਬਿਲਕੁਲ ਨਵਾਂ ਆ, ਤੇ ਦੋ ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ ਜੀ।
ਇਹਦਾ ਫਿਰ ਬੈਟਰੀ ਲਾਹੀ ਹੋਈ ਹੈ?
ਇਹਦੀ ਬੈਟਰੀ ਲਾਹੀ ਹੋਈ ਹੈ ਮੁੜੀ ਜੀ।
ਆ ਬੈਟਰੀ ਤਾਂ ਹੈਗੀ ਹੈ ਨਾਲ, ਬਸ ਠੀਕ ਹੈ।
ਹਾਂ ਹਾਂ, ਸੈਲਫ ਸਟਾਰਟ ਦੇਵਾਂਗੇ।
ਤੇ ਇਹਦਾ ਫਿਰ ਰੇਟ ਕੀ ਰੱਖਿਆ ਵੀਰੇ?
ਇਹਦਾ ਰੇਟ ਦੋ ਲੱਖ ਪੈਂਤੀ ਹਜ਼ਾਰ ਦਾ ਨੈਟ ਜੀ ਬਸ।
ਦੋ ਲੱਖ ਪੈਂਤੀ ਹਜ਼ਾਰ ਰੁਪਇਆ ਰੇਟ ਰੱਖਿਆ ਵੀਰ ਨੇ। ਦੋ ਹਜ਼ਾਰ ਦੋ, ਤਿੰਨ ਤਿੰਨ ਚ ਕਾਪੀ ਹੈ ਹਨਾ,
ਹਾਂਜੀ ਹਾਂ, ਦੋ ਦੇ ਮਾਰ ਕੇ ਤਿੰਨ ਦੀ ਕਾਪੀ।
ਦੋ ਦੇ ਮਾਰਕੇ ਨੇ ਵੀਰੇ। ਇੰਜਨ ਗੇਅਰ ਦਾ ਬਿਲਕੁਲ ਨਵਾਂ, ਮਗਰਲੇ ਟਾਇਰ ਨਵੇਂ ਨੇ, ਮੂਹਰਲੇ ਪੈਂਤੀ ਕੁ ਪੈਸੇ ਟਾਇਰ ਨੇ ਵੀਰੇ। ਬਾਕੀ ਤੁਸੀਂ ਵੀਰ ਦੇ ਨਾਲ ਕੰਟੈਕਟ ਕਰਕੇ ਤੁਸੀਂ ਆਪਣਾ ਸੌਦਾ ਜੇ ਤੁਹਾਡਾ ਮਿਲਦਾ ਹੋਇਆ ਤਾਂ ਮਿਲਾ ਲਿਓ, ਠੀਕ ਹੈ ਵੀਰੇ। ਆਹ ਵੀਰੇ ਕਿੰਨੇ ਫੁੱਟੀ ਟਰਾਲੀ ਹੈ ਇਹ?
ਇਹ ਗਿਆਰਾਂ ਸਾਢੇ ਛੇ ਹੈ ਜੀ, ਨਵੀਂ ਜੀ, ਮਾੜਾ ਮੋਟਾ ਕੰਮ ਲੈਤਾ ਹੋਈ ਬੰਦੇ ਦਾ।
ਇਹ ਬਿਲਕੁਲ ਨਵੀਂ ਹੋਈ ਹੈ ਇਹ? ਅੱਛਾ ਜੀ, ਇਹ ਰੇਡੀਅਲ ਟਾਇਰ ਨੇ ਇਹਦੇ?
ਹਾਂਜੀ ਹਾਂ, ਰੇਡੀਅਲ ਟਾਇਰ ਨੇ ਚਾਰੇ, ਬੇਦਾਗ ਟਾਇਰ ਨੇ ਜੀ ਇਹ 'ਚ।
ਚਾਰੇ ਰੇਡੀਅਲ ਬੇਦਾਗ ਟਾਇਰ ਨੇ। ਬਾਰਾਂ ਗਿਆਰਾਂ ਸਾਢੇ ਛੇ, ਗਿਆਰਾਂ ਸਾਢੇ ਛੇ ਹੈ, ਠੀਕ ਹੈ ਜੀ।
ਗਿਆਰਾਂ ਸਾਢੇ ਛੇ ਆ ਜੀ। ਹੂੰ
ਤੇ ਇਹਦਾ weight ਕਿੰਨਾ ਹੈ ਵੀਰੇ?
ਇਹਦਾ weight ਵੀਹ ਪਲੱਸ ਜੀ, ਦਸ ਨਟੀ ਹੱਬ ਆ ਜੀ ਇਹਦੀ,
ਵੀਹ ਪਲੱਸ weight ਹੈ ਜੀ ਇਹਦਾ, ਦਸ ਨਟੀ ਹੱਬ ਹੈ। ਫਰਸ਼ ਦੇਖ ਲਓ ਬਿਲਕੁਲ ਬੇਦਾਗ ਪਿਆ, ਠੀਕ ਹੈ। ਸਾਫ ਸੋਹਣੀ ਟਰਾਲੀ ਪਈ ਹੈ, ਨਵੀਂ ਟਰਾਲੀ ਹੈ।
ਪੰਜ ਐਮ ਦਾ ਫਰਸ਼ ਆ ਜੀ।
ਪੰਜ ਐਮ ਐਮ ਦਾ ਫਰਸ਼ ਦੱਸ ਰਿਹਾ ਵੀਰ, ਠੀਕ ਹੈ ਜੀ। ਤੇ ਸੋਹਣੀ ਟਰਾਲੀ ਹੈ, ਰੇਡੀਅਲ ਟਾਇਰ ਨੇ, ਜੈਕ ਬਿਲਕੁਲ ਬਿਲਕੁਲ ਸੋਹਣੀ ਪਈ ਹੈ ਟਰਾਲੀ, ਸਾਫ਼ ਸੁਥਰੀ ਪਈ ਹੈ, ਸੋਹਣੀ ਨਵੀਂ ਟਰਾਲੀ ਹੈ ਬਾਕੀ, ਠੀਕ ਹੈ, ਤੁਹਾਡੇ ਸਾਹਮਣੇ ਹੈ ਵੀਰੇ।
ਤਿੰਨ ਇੰਚੀ ਹੁੱਕਾ ਜੀ।
ਤੇ ਇਹਦਾ ਰੇਟ ਕੀ ਰੱਖਿਆ ਵੀਰੇ?
ਇਹਦਾ ਰੇਟ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਜੀ।
ਇੱਕ ਲੱਖ ਅੱਸੀ ਹਜ਼ਾਰ ਰੁਪਏ, ਵੀਹ ਪਲੱਸ weight ਹੈ ਇਹਦਾ, ਵੀਹ ਕੁਇੰਟਲ ਤੋਂ ਉੱਪਰ weight ਹੈ ਜੀ, ਠੀਕ ਹੈ ਜੀ। ਚੌਵੀ ਮਾਡਲ ਟਰਾਲੀ ਹੈ, ਰੇਡੀਅਲ ਟਾਇਰ ਨੇ, ਬਾਕੀ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਤੇ ਵੀਰੇ ਆਹ ਟਰਾਲੀ
ਇਹ ਪੰਦਰਾਂ ਸੱਤ ਜੀ। ਹੈਲੋ, ਹਾਂ ਹਾਂ ਹਾਂ
ਪੰਦਰਾਂ ਸੱਤ ਦੀ ਟਰਾਲੀ ਹੈ ਜੀ,
ਠੀਕ, ਬਾਅਦ ਚੱਲਦੇ।
ਪੰਦਰਾਂ ਸੱਤ ਦੀ ਟਰਾਲੀ ਹੈ ਵੀਰੇ ਇਹ, ਤੇ ਬਿਲਗਾ ਹੁੱਕ ਦੇ ਵਿੱਚ ਹੈ, ਠੀਕ ਹੈ, ਮੂਹਰੋਂ ਗਾਟੇ ਵਾਲੀ ਹੈ, ਆਹ ਤੁਹਾਡੇ ਸਾਹਮਣੇ ਹੈ।
ਹਾਂਜੀ,
ਤੇ ਜੈਕ ਤੋਂ ਬਗੈਰ ਇਹ ਹੈ ਨਾ, ਬਿਨਾਂ ਜੈਕ।
ਬਿਨਾਂ ਜੈਕ ਤੋਂ ਜੀ, ਅੱਠ ਇੰਚੀ ਮੋਟਾ ਹਿੱਸਾ ਚ ਰੇਲ ਦਾ ਜੀ।
ਅੱਛਾ ਜੀ,
ਹਾਂਜੀ ਹਾਂ, ਪੂਰੀ ਹੈਵੀ, ਸਤਾਈ ਪਲੱਸ weight ਜੀ।
ਸਤਾਈ ਕੁਇੰਟਲ ਤੋਂ ਪਲੱਸ weight ਹੈ ਇਹਦੇ 'ਚ।
ਹਾਂਜੀ ਹਾਂਜੀ
ਹਿੱਸਾ ਦੇਖ ਲਓ ਵੀਰੇ, ਠੀਕ ਹੈ ਜੀ। ਇਹਦੇ ਸਪੋਰਟਾਂ ਸਪੋਰਟਾਂ ਲੱਗੀਆਂ ਹੋਈਆਂ ਨੇ, ਠੀਕ ਹੈ। ਟਾਇਰ ਇਹਦੇ ਬੇਦਾਗ ਨੇ, ਵਿੱਚੋਂ ਫਰਸ਼ ਦਿਖਾ ਦਿੰਦੇ ਆਪਾਂ, ਫਰਸ਼ ਬਿਲਕੁਲ ਸਾਫ਼ ਪਿਆ, ਸੋਹਣਾ ਫਰਸ਼ ਪਿਆ, ਕੋਈ ਦਬਿਆ ਨਹੀਂ ਹੈਗਾ, ਕੁਝ ਨਹੀਂ ਹੈਗਾ। ਬੈੱਡ ਵਗੈਰਾ ਲੱਗਿਆ, ਜਾਲੀ ਹੈ ਨਹੀਂ ਗੀ, ਠੀਕ ਹੈ ਜੀ। ਤੇ ਸਤਾਈ ਕੁਇੰਟਲ ਤੋਂ ਪਲੱਸ weight ਹੈ ਨਾ ਵੀਰੇ ਇਹਦਾ, ਸਤਾਈ ਪਲੱਸ, ਪੰਦਰਾਂ ਸੱਤ ਦੀ ਹੈ, ਪੰਦਰਾਂ ਸੱਤ ਦੀ ਹੈ।
ਹਾਂਜੀ ਹਾਂਜੀ, ਸਤਾਈ ਪਲੱਸ ਜੀ। ਹਾਂਜੀ ਹਾਂਜੀ,
ਤੇ ਇਹਦਾ ਰੇਟ ਕੀ ਰੱਖਿਆ ਵੀਰੇ?
ਇਹਦਾ ਰੇਟ ਦੋ ਲੱਖ ਤੀਹ ਹਜ਼ਾਰ ਰੁਪਈਆ ਜੀ।
ਸਤਾਈ ਪਲੱਸ weight ਹੈ, ਦੋ ਲੱਖ ਤੀਹ ਹਜ਼ਾਰ ਰੇਟ ਹੈ, ਪੰਦਰਾਂ ਸੱਤ ਦੀ ਟਰਾਲੀ ਹੈ, ਬੇਦਾਗ, ਸਾਢੇ ਤਿੰਨ ਫੁੱਟਾ ਬੈੱਡ ਹੈ, ਬੇਦਾਗ ਟਾਇਰ ਨੇ, ਬਿਲਗਾ ਹੁੱਕ ਦੇ ਵਿੱਚ ਹੈ, ਠੀਕ ਹੈ ਜੀ।
ਸਾਢੇ ਤਿੰਨ ਫੁੱਟਾ ਬੈੱਡ ਆ ਜੀ।
ਤੇ ਮੂਹਰੇ ਆ ਗਈ ਆਹ ਟਰਾਲੀ
ਇਹ ਗਿਆਰਾਂ ਸਾਢੇ ਛੇ ਬਿਨਾਂ ਜੈਕ ਤੋਂ ਜੀ,
ਗਿਆਰਾਂ ਸਾਢੇ ਛੇ ਬਿਨਾਂ ਜੈਕ ਤੋਂ ਹੈ ਜੀ, ਜਿਹੜੇ ਮੇਰੇ ਭਰਾ ਨੇ ਸਸਤੇ ਮੁੱਲ 'ਚ ਲੈਣੀ ਹੈ, ਠੀਕ ਹੈ।
ਪੂਰੀ ਹੈਵੀ ਟਰਾਲੀ ਹੈ ਜੀ, ਹਨਾ।
ਟਾਇਰ ਇਹਦੇ ਬੇਦਾਗ ਨੇ, ਟਾਇਰ ਬੇਦਾਗ ਨੇ, ਦੇਖ ਸਕਦੇ ਹੋ, ਠੀਕ ਹੈ ਜੀ।
ਬੇਦਾਗ ਜੀ, ਬੇਦਾਗ।
ਥੱਲੋਂ ਉਹ 'ਚ ਗਾਡਰਾਂ 'ਚ ਆ ਗਈ ਇਹ, ਠੀਕ ਹੈ ਜੀ। ਤੇ ਚਾਰ ਇੰਚ ਹਿੱਸਾ ਇਹਦਾ, ਤੇ ਵਿੱਚੋਂ ਫਰਸ਼ ਵਗੈਰਾ ਦੇਖ ਲਓ ਵੀਰੇ, ਸਾਫ਼ ਪਿਆ, ਫਸਲ ਦੇ ਕੰਮ ਨੂੰ ਕਿਤੇ ਨਹੀਂ ਮਾੜੀ ਹੈਗੀ ਟਰਾਲੀ ਇਹ।
ਚਾਰ ਇੰਚੀ ਜੀ।
ਇਹਦਾ ਮੁੱਲ ਕੀ ਰੱਖਿਆ ਵੀਰੇ?
ਇਹ ਨੱਬੇ ਹਜ਼ਾਰ ਰੁਪਏ ਮੁੱਲ ਹੈ ਜੀ ਇਹਦਾ।
ਕੋਈ ਮਾੜੀ ਨਹੀਂ ਹੈਗੀ ਨੱਬੇ ਹਜ਼ਾਰ ਦੀ ਵੀਰੇ, ਠੀਕ ਹੈ ਨਾ। ਕਬਾੜ ਦੇ ਭਾਅ ਦੇ ਵਿੱਚ ਟਰਾਲੀਆਂ ਮਿਲਦੀਆਂ ਨੇ, ਠੀਕ ਹੈ ਜੀ। ਨੱਬੇ ਹਜ਼ਾਰ ਮੁੱਲ ਰੱਖਿਆ ਵੀਰ ਨੇ, ਬਿਲਕੁਲ ਤੁਹਾਡੇ ਸਾਹਮਣੇ ਆ, ਸਾਫ਼ ਟਰਾਲੀ, ਖੇਤੀ ਦੇ ਫਸਲ ਫਸਲ ਢੋਣ ਨੂੰ ਕੋਈ ਮਾੜੀ ਟਰਾਲੀ ਨਹੀਂ ਹੈਗੀ। ਜਿਹੜੇ ਵੀਰ ਨੇ ਜੈਕ ਵਾਲੀ ਭਰਤ ਦੇ ਕੰਮ ਨੂੰ ਹੋਰ ਕੰਮਾਂ ਨੂੰ ਲੈਣੀ, ਉਹੋ ਜਿਹਾ ਰੇਟ ਹੋ ਜਾਂਦਾ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੋਰ ਵੀ ਟਰਾਲੀ ਦਿਖਾਉਣੀ ਹੈ ਵੀਰੇ?
ਇੱਕ ਉਹ ਬਾਰੇ ਹੋਰ।
ਇੱਕ ਟਰਾਲੀ ਵੀਰੇ ਬਾਹਰੇ ਖੜੀ ਹੈ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆਪਾਂ। ਤੇ ਬਾਕੀ ਨਵੀਆਂ ਟਰਾਲੀਆਂ ਨੇ ਵੀਰ ਲਵੇ, ਪੁਰਾਣੀਆਂ ਟਰਾਲੀਆਂ ਵੀ ਨੇ, ਹਰੇਕ ਤਰ੍ਹਾਂ ਦੀ ਟਰਾਲੀ ਖੜੀ ਹੈ, ਠੀਕ ਹੈ।
ਬਾਕੀ ਤੇਰਾਂ ਚੌਦਾਂ ਨਵੀਆਂ ਵੀ ਹੈਗੀਆਂ ਨੇ ਆਪਣੇ ਕੋਲ, ਜੇ ਕਿਸੇ ਨੇ ਨਵੀਂ ਤਿਆਰ ਕਰਨੀ ਉਹ ਕਰ ਵੀ ਦਿੰਦੇ ਆਪਾਂ।
ਅੱਛਾ, ਨਵੀਂ ਵੀ ਤਿਆਰ ਕਰ ਦਿੰਦੇ ਹੋ। ਬਾਕੀ ਜੇ ਤੁਸੀਂ ਨਵੀਂ ਦਾ ਮੁੱਲ ਪਤਾ ਕਰ ਲਿਓ ਕਿ ਸਾਡੇ ਕੋਲੋਂ ਪਤਾ ਕਰ ਲਿਓ, ਉਹੀ ਟਰਾਲੀ, ਉਹੀ weight, ਸਾਰਾ ਕੁਝ ਉਹੀ ਰੇਟ, ਰੇਟ 'ਚ ਫਰਕ ਹੋ ਜੂ ਥੋੜ੍ਹਾ ਬਹੁਤਾ, ਰੇਟ 'ਚ ਵੀ ਬਾਈ ਫਰਕ ਪਾ ਕੇ ਦਊਂਗਾ।
ਹਾਂਜੀ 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 ਹਾਂਜੀ, ਸਾਰਾ ਕੁਝ ਉਹੀ ਸਰ, ਬਹੁਤ ਫਰਕ ਪਊਗਾ ਜੀ। ਹਾਂ, ਇਹ ਗਿਆਰਾਂ ਸਾਢੇ ਛੇ ਆ ਜੀ, ਵਿੱਚੋਂ ਸਾਫ ਸੁਥਰੀ ਆ ਜਮਾਂ ਟਰਾਲੀ ਹਨਾ।
ਆਹ ਟਰਾਲੀ ਵੀਰੇ ਹੂੰ ਗਿਆਰਾਂ ਸਾਢੇ ਛੇ, ਵਿੱਚੋਂ ਫਰਸ਼ ਦੇਖ ਲਓ ਵੀਰੇ, ਬਿਲਕੁਲ ਸਾਫ਼ ਫਰਸ਼ ਪਿਆ, ਠੀਕ ਹੈ ਜੀ।
ਹਾਂਜੀ ਹਾਂਜੀ, ਸਾਫ ਸੁਥਰੀ ਹੈ ਜੀ ਹਨਾ। ਇੱਕ ਲੱਖ ਪੱਚੀ ਹਜ਼ਾਰ ਰੁਪਇਆ ਰੇਟ ਆ ਜੀ ਇਹਦਾ ਟਰਾਲੀ ਦਾ ਜੀ।
ਗਿਆਰਾਂ ਸਾਢੇ ਛੇ ਦਾ ਜੈਕ ਵਾਲੀ ਦਾ। ਇਹਦਾ weight ਕਿੰਨਾ ਹੋਣਾ?
ਹਾਂਜੀ ਹਾਂਜੀ, ਇਹ 'ਚ ਸਤਾਰਾਂ ਕੁਇੰਟਲ weight ਹੋਣਾ ਜੀ।
ਸਤਾਰਾਂ ਕੁਇੰਟਲ ਦੀ weight ਦੀ ਹੈ ਜੀ, ਠੀਕ ਹੈ ਜੀ। ਟਾਇਰ ਬੇਦਾਗ ਨੇ ਤੇ ਪੱਕੇ ਟਾਇਰ ਨੇ?
ਬੇਦਾਗ ਜੀ, ਪੱਕੇ ਟਾਇਰ ਨੇ ਜੀ।
ਪੱਕੇ ਟਾਇਰ ਨੇ ਜੈਕ ਹੈ ਜੀ।
ਇੱਕ ਟਾਇਰ ਤੇ ਰਬੜਾ ਜੀ ਮੈਨੂੰ ਲੱਗਦਾ, ਇੱਕ ਟਾਇਰ ਤੇ ਰਬੜਾ ਜੀ ਮੈਨੂੰ ਲੱਗਦਾ।
ਅੱਛਾ, ਤਿੰਨ ਪੱਕੇ ਨੇ, ਇੱਕ ਟਾਇਰ ਤੇ ਰਬੜ ਹੈ, ਠੀਕ ਹੈ।
ਹਾਂਜੀ ਹਾਂਜੀ, ਪੱਚੀ ਹਜ਼ਾਰ ਰੁਪਇਆ ਰੇਟ ਹੈ ਜੀ।
ਇੱਕ ਲੱਖ ਪੱਚੀ ਹਜ਼ਾਰ ਰੇਟ ਰੱਖਿਆ ਇੱਕ ਲੱਖ,
ਕੋਈ ਚਾਸੀ ਦੀ ਨਹੀਂ ਟੁੱਟੀ ਭੱਜੀ, ਸਾਫ ਸੁਥਰੀ ਟਰਾਲੀ ਹੈ ਨਾ।
ਠੀਕ ਹੈ ਜੀ। ਬਾਹਰ ਰੰਗ ਮੰਗਦੀ ਹੈ ਟਰਾਲੀ।
ਰੰਗ ਫਰੀ ਵਾਲਾ ਹੋਇਆ ਹੋਇਆ ਜੀ ਇਹਦੇ, ਤਾਂ ਕਰਕੇ ਐਵੇਂ ਦੀ ਲੱਗ ਰਹੀ ਹੈ ਜੀ।
ਅੱਛਾ ਦੂਜਾ, ਹਾਂ, ਅਲਟਰਾ ਅਸਲੀ ਉਲਟਰਾ ਫ੍ਰੀ ਵਾਲਾ ਰੰਗ ਹੋਇਆ, ਠੀਕ ਹੈ।
ਹਾਂਜੀ ਹਾਂ,
ਰੰਗ ਹੋਣ ਵਾਲਾ ਟਰਾਲੀ ਤੇ ਜੀ, ਠੀਕ ਹੈ। ਇੱਕ ਲੱਖ ਪੱਚੀ ਹਜ਼ਾਰ ਮੁੱਲ ਰੱਖਿਆ, ਸਤਾਰਾਂ ਕੁਇੰਟਲ weight ਹੈ ਟਰਾਲੀ ਦਾ, ਪਲੱਸ ਸਤਾਰਾਂ ਕੁਇੰਟਲ ਦੱਸਦਾ ਵੀਰਾ, ਠੀਕ ਹੈ ਜੀ। ਬਾਕੀ ਤੁਸੀਂ ਵੀਰ ਦੇ ਨਾਲ ਕੰਟੈਕਟ ਕਰਦੇ ਹੋ। ਚਾਰੇ ਟਾਇਰ ਪੱਕੇ ਨੇ, ਇੱਕ ਟਾਇਰ ਤੇ ਰਬੜ ਹੈ, ਤਿੰਨ ਟਾਇਰ ਪੱਕੇ ਨੇ, ਠੀਕ ਹੈ ਜੀ। ਫਰਸ਼ ਦੀ ਸਾਫ਼ ਪਈ ਹੈ ਟਰਾਲੀ ਬਿਲਕੁਲ।
ਤੇ ਆਹ ਟਰਾਲੀ ਵੀਰੇ?
ਇਹ ਵੀ ਗਿਆਰਾਂ ਸਾਢੇ ਛੇ ਹੈ ਜੀ।
ਅੱਛਾ ਜੀ।
ਹਾਂਜੀ ਹਾਂ।
ਗਿਆਰਾਂ ਸਾਢੇ ਛੇ।
ਇਹਦਾ weight ਵੀ ਵੀਹ ਪਲੱਸ ਆ ਜੀ।
ਇਹ ਨਵੀਂ ਹੈ ਕਿ ਚੱਲਦੀ ਹੈ ਕਿ?
ਨਾ, ਥੋੜੀ ਚੱਲੀ ਹੋਈ ਹੈ ਜੀ, ਵਿੱਚੋਂ ਦਿਖਾ ਦਿਓ।
ਇਹ ਕਿੰਨਾ, ਚੌਵੀ ਹੈ ਕਿ ਤੇਈ ਹੈ?
ਅਹ ਤੇਈ ਦੇ ਐਂਡ ਦੀ ਹੈ ਜੀ ਇਹ ਵੀ।
ਤੇਈ ਦੇ ਲਾਸਟ ਦੀ ਹੈ। ਵਿੱਚੋਂ ਫਰਸ਼ ਦਿਖਾ ਦਿੰਦੇ ਆਪਾਂ।
ਹਾਂਜੀ ਹਾਂ।
ਮਗਰ ਬੰਗੇ ਵਗੈਰਾ ਹੈਗੇ ਨੇ?
ਹਾਂਜੀ ਹਾਂ, ਸਾਰਾ ਕੁਝ ਮਿਲੂਗਾ ਜੀ।
ਆਹ ਦੇਖ ਲਓ ਜੀ, ਵਿੱਚੋਂ ਫਰਸ਼ ਬਿਲਕੁਲ ਸਾਫ਼ ਪਿਆ, ਜਾਲੀ ਲੱਗੀ ਹੋਈ ਹੈ ਬੈੱਡ ਤੇ, ਟਰਾਲੀ ਬਿਲਕੁਲ ਨਵੀਂ ਪਈ ਹੈ ਵੀਰੇ, ਸਤਵੰਤ ਦੀ ਬਣੀ ਹੋਈ ਹੈ, ਬੇਦਾਗ ਟਾਇਰ ਨੇ।
ਦੋ ਤੇ ਮਾਰਚ ਆ ਸਾਰੀ ਜੀ। ਤਿੰਨ ਇੰਚੀ ਹੁੱਕ ਆ ਜੀ।
ਗਿਆਰਾਂ ਸਾਢੇ ਛੇ ਜੈਕ ਵਾਲੀ ਟਰਾਲੀ ਹੈ। ਇਹਦਾ weight ਕਿੰਨਾ ਹੋ ਸਕਦਾ ਜੀ?
ਇਹ ਵੀ ਵੀਹ ਪਲੱਸ ਆ ਜੀ।
ਵੀਹ ਪਲੱਸ weight ਹੈ ਜੀ ਇਹਦਾ, ਠੀਕ ਹੈ ਜੀ। ਤੇ ਇਹਦਾ ਵੀਰੇ ਮੁੱਲ ਕੀ ਰੱਖਿਆ ਆਪਾਂ ਨੇ?
ਇੱਕ ਪਚੱਤਰ ਹੈ ਜੀ ਇਹਦੇ ਮੁੱਲ ਵੀ ਜੀ।
ਇੱਕ ਲੱਖ ਪਚੱਤਰ ਹਜ਼ਾਰ ਰੁਪਇਆ ਰੇਟ ਰੱਖਿਆ, ਠੀਕ ਹੈ ਜੀ। ਤੇ ਆਜੋ ਵੀਰੇ ਸਾਹਮਣੇ ਆਜੋ, ਮਾੜਾ ਜਿਹਾ ਆਪਣਾ ਐਡਰੈਸ ਦੇ ਦਿਓ, ਠੀਕ ਹੈ ਜੀ।
ਆਪਣਾ ਪਿੰਡ ਬਾਲੀਆਂ ਵੀਰ ਜੀ, ਸੰਗਰੂਰ ਦੇ ਬਿਲਕੁਲ ਨੇੜੇ ਜੀ।
ਹਾਂਜੀ।
ਤੇ ਨਨਕਾਣਾ ਸਾਹਿਬ ਰੋਡ ਤੇ ਪਿੰਡ ਆ ਜੀ ਆਪਣਾ।
ਹਾਂਜੀ ਹਾਂਜੀ।
ਹਾਂਜੀ।
ਤੇ ਮੋਬਾਈਲ ਨੰਬਰ ਦੱਸ ਦਿਓ ਆਪਣਾ।
ਮੋਬਾਈਲ ਨੰਬਰ ਆਪਣਾ ਚੁਰਾਨਵੇਂ ਛੇ ਪੈਂਤੀ ਚੌਦਾਂ ਚਾਰ ਬਿਆਲੀ ਜੀ।
ਚੁਰਾਨਵੇਂ ਛੇ ਪੈਂਤੀ ਚੌਦਾਂ ਚਾਰ ਸੌ ਬਿਆਲੀ।
ਚੌਦਾਂ ਚਾਰ ਬਿਆਲੀ ਜੀ।
ਤੇ ਇਹ ਨੰਬਰ ਤੇ ਕੰਟੈਕਟ ਕਰਕੇ, ਜਗਸੀਰ ਵੀਰ ਦਾ ਨਾਮ ਆ, ਤੁਸੀਂ ਇਹਨਾਂ ਤੋਂ ਟਰਾਲੀਆਂ ਖਰੀਦ ਸਕਦੇ ਹੋ, ਠੀਕ ਹੈ ਜੀ।
ਬਿਆਲੀ।
ਤੇ ਮੇਰਾ ਭਰਾ ਬਣ ਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ, ਠੀਕ ਹੈ ਜੀ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਠੀਕ ਆ। ਹੋਰ ਆਪਾਂ ਤੁਹਾਨੂੰ ਖੇਤੀ ਦੇ ਨਵੇਂ ਸੰਦ ਲੈ ਕੇ ਆਵਾਂਗੇ। ਤਦ ਲਈ ਸ਼ੁਕਰੀਆ, ਧੰਨਵਾਦ ਜੀ।